ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਿਨਾਕਲ। ਬੜਾ ਵੱਖਰਾ ਵਿਸ਼ਾ, ਉਹਦੇ ਤੇ ਗੱਲ ਕਰਾਂਗੇ। ਤੀਰਥ ਜੀ ਦਾ ਸਵਾਗਤ ਕਰ ਲਈਏ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir. Programme ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਸਿੱਧਾ ਜਿਹਾ ਸਵਾਲ ਹੈ, ਇੰਨੇ ਬੱਚੇ ਤੁਸੀਂ Canada ਭੇਜੇ, ਗਾਈਡ ਕੀਤਾ, ਐਡਮਿਸ਼ਨਾਂ ਕਰਾਈਆਂ, ਕਿੰਨੇ ਕੁ ਤੁਹਾਨੂੰ ਯਾਦ ਕਰਦੇ ਨੇ ਤੇ ਕਿੰਨਿਆਂ ਕੁ ਨੂੰ ਤੁਸੀਂ ਯਾਦ ਕਰਦੇ?
ਸਰ, ਅਸੀਂ ਤਾਂ ਸਾਰੇ ਬੱਚਿਆਂ ਨੂੰ ਯਾਦ ਕਰਦੇ ਹਾਂ, ਕਿਉਂਕਿ ਬਿਲ- ਬਿਸ- ਬਿਲਕੁਲ ਕਵਾਂ, ਕਿਉਂਕਿ ਨਾ ਜਦੋਂ ਕਈ ਵਾਰੀ ਸਾਡੇ ਤੋਂ ਸਵਾਲ ਪੁੱਛਿਆ ਜਾਂਦਾ ਸੀਗਾ ਨਾ ਕਿ, ਕਿਉਂਕਿ ਨਾ ਪੰਜਾਬ 'ਚ ਬੜਾ ਸੌਖਾ ਵਾ ਆਪਣੇ ਆਪ ਨੂੰ ਨੰਬਰ ਇੱਕ ਕਹਾਉਣਾ ਜੀ, ਮੈਂ ਪੰਜਾਬ ਦਾ ਨੰਬਰ ਇੱਕ ਏਜੰਟ ਆ। ਤੇ ਮੈਂ ਤਾਂ ਸਪੈਸ਼ਲੀ ਸਰ ਜਦੋਂ ਸਾਨੂੰ ਵੀ ਕਈ ਵਾਰੀ ਬੜਾ ਸਵਾਲ ਪੁੱਛਦਾ ਸੀਗਾ, ਕਈ ਵਾਰੀ ਤਾਂ ਬੱਚੇ ਹੀ ਪੁੱਛ ਲੈਂਦੇ ਸੀਗੇ, ਕਿਉਂਕਿ ਨਾ ਸੋਸ਼ਲ ਮੀਡੀਆ ਦਾ ਯੁੱਗ ਆ ਬੜਾ ਇਸ ਵੇਲੇ ਨਾ, ਕਿ ਸਰ ਤੁਸੀਂ ਨਹੀਂ ਕਦੀ ਕਹਿੰਦੇ ਨੰਬਰ ਇੱਕ। ਮੈਂ ਕਿਹਾ ਯਾਰ ਅਸੀਂ ਨੰਬਰ ਇੱਕ, ਮੈਨੂੰ ਅੱਜ ਤੱਕ ਸਮਝ ਨਹੀਂ ਲੱਗੀ ਨੰਬਰ ਇੱਕ ਕਹਿੰਦੇ ਕਹਿੰਦੇ ਕਿਹਨੂੰ ਆ, ਜ਼ਿਆਦਾ ਵੀਜ਼ਿਆਂ ਨੂੰ ਕਹਿੰਦੇ ਆ ਜਾਂ ਜ਼ਿਆਦਾ ਏਜੰਟ ਕੋਲ ਪੈਸੇ ਬਾਡੀਗਾਰਡ ਰੱਖੇ ਤਾਂ ਨੰਬਰ ਇੱਕ ਕਹਿੰਦੇ ਆ, ਜਾਂ ਕੋਈ ਹੋਰ ਇਹਦਾ ਨਾਪਦੰਡ ਆ। ਸੋ ਇਹ ਕੋਈ ਐਮਬੈਸੀ ਦਾ ਜਾਂ ਕੋਈ ਇਹਦਾ ਕੋਈ ਨਾਪਦੰਡ ਨਹੀਂ ਆ। ਮੈਂ ਤਾਂ ਕਹਿੰਦਾ ਹੁੰਦਾ ਹਾਂ, ਜਿੰਨੇ ਕੁ ਹਜ਼ਾਰਾਂ ਪਲੱਸ ਬੱਚੇ, ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਕੋਲ ਰਿਫਿਊਜ਼ਲਾਂ ਤੋਂ ਬਾਅਦ ਵੀਜ਼ਾਸ ਲੱਗੇ, ਮਤਲਬ ਕਿ ਉਸ ਵੇਲੇ ਵੀਜ਼ਾਸ ਲੱਗੇ ਜਦੋਂ ਪ੍ਰੋਪਰ ਅਸੀਂ ਵੀ, ਮੈਂ ਆਪਣੇ ਇਸ ਚੀਜ਼ ਨੂੰ ਬਹੁਤ ਮਾਣ ਮਹਿਸੂਸ ਕਰਦਾ ਕਿ ਮੌਕਾ ਮਿਲਿਆ ਕਿ ਇਮਾਨਦਾਰੀ ਨਾਲ ਬੱਚਿਆਂ ਦੀ ਫਾਈਲ ਤੇ ਮਿਹਨਤ ਕਰਦੇ, ਕਿ ਉਸ ਵੇਲੇ ਜਦੋਂ ਸਾਰੀ ਦੁਨੀਆ ਨੇ Canada ਛੱਡ ਕੇ ਯੂਕੇ ਵੱਲ ਨੂੰ ਰੁੱਖ ਕੀਤਾ ਹੋਇਆ ਸੀ ਨਾ, Canada ਬੰਦ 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 ਸਾਰੇ ਪਾਸੇ ਸੀਗਾ, ਐਮਬੈਸੀ ਨੇ ਵੀ ਡਿਕਲੇਅਰ ਕਰਤਾ ਸੀਗਾ ਕਿ ਸੱਤਰ ਪਰਸੈਂਟ ਪਲੱਸ ਰਿਫਿਊਜ਼ਲ ਆ ਰਹੀ ਹੈ ਚਿਨੂਕ ਸੌਫਟਵੇਅਰ ਤੋਂ, ਉਦੋਂ ਵੀ ਸਰ ਮੈਕਸੀਮਮ ਵੀਜ਼ੇ ਅਸੀਂ ਸਾਡੇ ਕੋਲ ਬੱਚਿਆਂ ਦੇ ਆਏ, ਜ਼ਿੰਦਗੀਆਂ ਬਣੀਆਂ, ਰਿਫਿਊਜ਼ਲਾਂ ਤੋਂ ਬਾਅਦ ਆਏ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਰਿਫਿਊਜ਼ਲ ਤੋਂ ਬਾਅਦ ਵੀ ਬੱਚੇ ਦੇ ਵੀਜ਼ੇ ਆਏ, ਕੋਈ ਹਿਸਾਬ ਹੀ ਨਹੀਂ, ਚਾਰ, ਪੰਜ, ਦੋ, ਤਿੰਨ ਰਿਫਿਊਜ਼ਲਾਂ ਤੋਂ ਬਾਅਦ। ਤੇ ਸਰ ਸਾਡੇ ਲਈ ਤਾਂ ਉਹ ਬਹੁਤ, ਮੈਂ ਤਾਂ ਕਹੂੰਗਾ ਕਿ ਇਸ ਲਈ ਇੰਪੋਰਟੈਂਟ ਆ। ਮੈਂ ਤਾਂ ਕਈ ਵਾਰੀ ਨਾ ਮੇਰੇ ਫਾਦਰ ਨੇ ਮੈਨੂੰ ਸਰ ਚੀਜ਼ ਸਿਖਾਈ ਸੀ ਜਦੋਂ ਛੋਟੇ ਹੁੰਦੇ ਸੀਗੇ ਕਿ ਨਾ ਆਪਣਾ ਕਰਮ ਕਰਦੇ ਚੱਲ, ਇਹ ਨਾ ਸੋਚ ਕਿ ਅਗਲਾ ਬੰਦਾ ਤੈਨੂੰ ਉੱਥੇ ਕੀ ਦਿੰਦਾ। ਪਰ ਮੈਂ ਤਾਂ ਕਹਿੰਦਾ ਕਿ ਚਾਹੇ ਕਹਿੰਦੇ ਨਾ ਜੋ ਮਰਜ਼ੀ ਹੋ ਜਾਵੇ, ਅੰਦਰੋਂ ਜਿਹੜੀਆਂ ਦੁਆਵਾਂ ਤਾਂ ਜ਼ਰੂਰ ਆਉਂਦੀਆਂ। ਸੋ ਦੁਆਵਾਂ ਸਾਨੂੰ ਪੰਜਾਬ ਦੁਆਵਾਂ 'ਚ ਅਸੀਂ ਨੰਬਰ ਇੱਕ ਜ਼ਰੂਰ ਹੈਗੇ ਆ। ਤੋ ਸਰ ਜਿਹੜਾ ਤੁਹਾਡਾ ਸਵਾਲ ਆ ਕਿ ਬੱਚੇ, ਮੈਂ ਤਾਂ ਸਰ ਸਾਰਿਆਂ ਨੂੰ ਯਾਦ ਕਰਦਾ, ਖਾਸ ਤੌਰ ਤੇ ਜਿਹੜੀਆਂ ਪ੍ਰੋਫਾਈਲਾਂ ਅੱਜ ਤੋਂ ਮੈਂ ਤਾਂ ਕਹੂੰਗਾ ਕਿ ਜਦੋਂ ਔਖੇ ਸਮੇਂ 'ਚ ਗਏ ਤੇ ਕੱਲੀ ਕੱਲੀ ਪ੍ਰੋਫਾਈਲ ਸਰ ਅੱਜ ਵੀ ਕਈ ਵਾਰੀ ਯਾਦ ਹੁੰਦੀ। ਬੱਚਾ ਜਿਹੜਾ ਸੋਸ਼ਲ ਮੀਡੀਆ ਸਾਹਮਣੇ ਤੇ ਕਈ ਬੱਚੇ ਜਦੋਂ ਮਿਲਣ ਆਉਂਦੇ ਆ ਸਰ, ਕਈ ਬੱਚਿਆਂ ਨੇ ਤਾਂ ਵਿਆਹ ਵਿਆਹਾਂ ਤੇ ਵੀ ਸੱਦਿਆ ਸਰ ਆਪਣੇ ਤੇ, ਸੋ ਪੇਰੈਂਟਸ ਤੇ ਆ ਤੇ। ਬਟ ਅੱਜ ਮੈਂ ਇੱਕ ਹੋਰ ਦੱਸ ਦੇਵਾਂ, ਕਈ ਬੱਚੇ ਯਾਦ ਕਰਨਾ ਚਾਹੁੰਦੇ ਪਰ ਸਾਨੂੰ ਯਾਦ ਕਰਦੇ ਨਹੀਂ ਹੈਗੇ, ਕਿਉਂਕਿ ਕਈ ਦਾ ਆਖੇ ਨਹੀਂ ਸਾਡੇ ਲੱਗੇ ਨਾ ਸਰ, ਕਿਉਂਕਿ ਨਾ ਜਿਹੜੇ ਕਾਲਜ ਚੇਂਜ ਦੀ ਜਿਹੜੀ ਪਿੱਛੇ ਦੀ ਉਹ ਚੀਜ਼ਾਂ ਚੱਲੀਆਂ ਸੀਗੀਆਂ ਨਾ, ਤੇ ਆਪਾਂ ਵੀ ਜਦੋਂ ਸਰ ਤੁਹਾਡੇ ਨਾਲ ਇੱਥੇ ਸ਼ੋਅ ਲਾਈਦੇ ਸੀ, ਕਾਲਜ ਨਾ ਚੇਂਜ ਕਰੋ, ਲੌਂਗ ਟਰਮ 'ਚ ਫਸ ਸਕਦੇ ਆ ਸਰ, ਉਦੋਂ ਬੱਚੇ ਨਾ ਥੱਲੇ ਕਮੈਂਟ ਮਾਰਦੇ ਸੀ, ਲੱਗਦਾ ਕਿ ਏਜੰਟਾਂ ਦੀਆਂ ਕਮਿਸ਼ਨਾਂ ਨਹੀਂ ਵਾਪਸ ਆਉਣੀਆਂ, ਇਹਨਾਂ ਨੂੰ ਪੈਸੇ ਨਹੀਂ ਬਚਣੇ, ਤਾਂ ਕਰਕੇ ਇਹਨਾਂ ਨੂੰ ਤਕਲੀਫ ਹੁੰਦੀ, ਐਵੇਂ ਹੀ ਇਹ ਗੱਲਾਂ ਕਰਦੇ ਆ। ਸੋ ਸਰ ਦੱਸੋ, ਅੱਜ ਜੋ ਆਪਾਂ ਚੀਜ਼ਾਂ ਸਰ ਇੱਥੇ ਡਿਸਕਸ਼ਨ ਕਰਦੇ, ਲਗਭਗ ਸਰ ਅੱਜ ਕੱਲ੍ਹ ਹੋਈਆਂ ਉਹ ਚੀਜ਼ਾਂ ਸੱਚ ਸਰ, ਕਾਲ ਉੱਥੇ ਦੀ ਐਮਬੈਸੀ ਨੇ, ਗੌਰਮੈਂਟ ਨੇ ਸਖਤੀ ਕਰਤੀ ਇਹ ਚੀਜ਼ਾਂ ਤੇ ਆ ਕੇ, ਕਿਉਂ ਉਹ ਬੱਚਿਆਂ ਨਾਲ ਸੱਚੀ ਧੱਕਾ ਹੋ ਰਿਹਾ ਸੀਗਾ। ਸਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਈ ਵਾਰੀ ਨਾ ਮੈਂ ਅੱਜ ਖੁੱਲ੍ਹ ਕੇ ਗੱਲ ਕਰਦਾ ਕਈ ਵਾਰੀ ਨਾ ਜਦੋਂ ਸਵੇਰੇ ਕੰਮ ਤੇ ਜਦੋਂ ਕਈ ਵਾਰੀ ਚੀਜ਼ਾਂ ਹੁੰਦੀਆਂ ਸੀਗੀਆਂ, ਸੋ ਮਤਲਬ ਕਿ ਨਾ ਦਿਮਾਗ 'ਚ ਆਉਣਾ, ਯਾਰ ਕੀ ਕਰਦਾ ਪਿਆ, ਇੰਨੇ ਬੱਚੇ ਭੇਜ ਰਹੇ ਆ ਇੰਨੇ ਇੰਨੇ ਵੱਡੇ ਨੰਬਰ ਦੇ ਵਿੱਚ।
ਜੀ,
ਜਦੋਂ ਬੱਚਾ ਉੱਥੇ ਕਾਲਜ ਚੇਂਜ ਕਰ ਲੈਂਦਾ ਜਾਂ ਕਈ ਵਾਰੀ ਬੱਚਾ ਉੱਥੇ ਪਹੁੰਚ ਗਏ ਨਾ, ਕੋਈ ਸਿਆਣੇ ਜ਼ਿਆਦਾ ਹੋ ਜਾਂਦੇ ਸੀ, ਜਦੋਂ ਫੋਨ ਕਈ ਵਾਰੀ ਕਰਦੇ ਕਿ ਇੱਦਾਂ ਇੱਦਾਂ, ਉਹਨਾਂ ਦਾ ਯਾਰ ਕੀ ਲੋੜ ਆ ਇੰਨੀ ਹੈ ਸਹੀ ਸਲਾਹ ਦੇਣ ਦੀ ਇਮਾਨਦਾਰੀ ਦੇ ਨਾਲ, ਚੱਲ ਯਾਰ ਸਾਈਡ ਤੇ ਉੱਤਰ, ਪੈਸਾ ਕਮਾ ਸਾਈਡ ਤੇ, ਐਂਡ ਆਫ the ਡੇ ਹੈ ਤਾਂ ਕਾਰੋਬਾਰੀ ਆ ਨਾ ਸਰ। ਪਰ ਰੱਬ ਨੇ ਸਰ, ਮੈਂ thank you ਕਰਦਾ, ਮੈਨੂੰ ਨਾ ਜਦੋਂ ਵੀ ਮੇਰੀ ਜ਼ਿੰਦਗੀ 'ਚ ਸਰ ਪ੍ਰੋਬਲਮ ਹੁੰਦੀ, ਮੈਨੂੰ ਜਵਾਬ ਨਾਲ ਦੀ ਨਾਲ ਜ਼ਰੂਰ ਮਿਲਦਾ। ਸੋ ਮੈਂ ਤਾਂ ਬਹੁਤ ਰੱਬ ਤੇ ਯਕੀਨ ਕਰਦਾ, ਪੋਜ਼ਿਟਿਵ ਰਹਿੰਦਾ ਸਰ। ਉਸ ਦਿਨ ਹੀ, ਸੇਮ ਡੇ ਹੀ, ਘੱਟੋ ਘੱਟ ਉਸ ਦਿਨ ਹੀ ਬੱਚਿਆਂ ਦੇ ਪੇਰੈਂਟਸ ਪਤਾ ਨਹੀਂ ਬਿਨਾਂ ਬੁਲਾਏ ਆਫਿਸ ਆਉਂਦੇ, ਸਿਰਫ thank you ਕਰਨ ਨੂੰ ਕਿ ਹਾਂਜੀ, ਤੁਸੀਂ ਸਾਡੇ ਬੱਚੇ ਨੂੰ ਜਿਹੜੇ ਰਾਹ ਪਾਇਆ ਸੀ ਨਾ, ਵਧੀਆ ਰਹੇ। ਸੋ ਜਿਹੜੇ ਬੱਚੇ ਸਰ ਸਾਡੇ ਕੋਲ ਕਾਫੀ ਮੇਨ ਕੈਂਪਸਸ ਦੇ ਵਿੱਚ ਪਹਿਲਾਂ ਹੀ ਆਊਟਰ ਏਰੀਆ 'ਚ ਗਏ ਸੀ ਨਾ, ਜਿਨ੍ਹਾਂ ਨੂੰ ਲੱਗਦਾ, ਜਿਹੜੇ ਬੱਚੇ ਪਹਿਲਾਂ ਪੱਟੇ ਵੀ ਸੀਗੇ ਬਹੁਤ ਸਰ, ਮੇਰੇ ਹੀ ਸੌ ਪਲੱਸ ਬੱਚਾ ਸੀਗਾ, ਔਨ ਰਿਕਾਰਡ ਮੈਂ ਇੱਥੇ ਚੀਜ਼ਾਂ ਕਹਿ ਰਿਹਾ, ਸਪਟੰਬਰ ਦੋ ਹਜ਼ਾਰ ਤੇਈ ਦਾ, ਜਿਹਨੇ ਕਾਲਜ ਚੇਂਜ ਕੀਤਾ ਸੀਗਾ। ਸੋ ਫਾਈਨੈਂਸ਼ੀਅਲੀ ਤਾਂ ਚਲੋ ਮੇਰਾ ਨੁਕਸਾਨ ਕੀ ਹੋਣਾ, ਰੱਬ ਨੇ ਤਾਂ ਪੂਰਾ ਕਰ ਹੀ ਦਿੰਦੇ ਆਲੇ ਦੁਆਲੇ। ਪਰ ਜਿਹੜੇ ਬੱਚੇ ਉੱਥੇ ਟਿਕੇ ਰਹੇ ਨਾ ਸਰ, ਅੱਜ ਉਹਨਾਂ ਦੇ ਪੇਰੈਂਟਸ ਆ ਕੇ ਦੱਸਦੇ ਆ ਸਪੈਸ਼ਲ, ਜਿਹੜੀ ਕਿ ਸਾਡੇ ਲਈ ਮਾਣ ਵਾਲੀ ਬੜੀ ਗੱਲ ਹੁੰਦੀ ਕਿ ਸਰ ਉਸ ਵੇਲੇ ਸਾਡਾ ਬੱਚਾ ਵੀ ਡੋਲਦਾ ਸੀਗਾ ਕਿ ਹਾਂ ਵੀ, ਪਰ ਅੱਜ ਟਿਕਿਆ ਰਿਹਾ ਤੇ ਅੱਜ ਉਹ ਨਜ਼ਾਰੇ ਆ, ਕੰਮ ਵੀ ਵਧੀਆ, ਫੀਸਾਂ ਵੀ ਕੱਢੀਆਂ, ਸਭ ਕੁਝ ਵਧੀਆ ਟਰੈਕ ਤੇ ਜਿਹੜੇ ਚੱਲੇ ਆ। ਸਰ ਕਈ ਵਧੀਆ ਕਾਲਜ 'ਚ ਵੀ ਮੈਂ ਬੱਚੇ ਭੇਜੇ, ਮਤਲਬ ਕਿ ਮੇਨ ਸ਼ਹਿਰਾਂ 'ਚ ਵੀ ਬੱਚੇ ਭੇਜੇ। ਮੇਰੇ ਕੋਲ ਕਈ ਬੱਚੇ ਸਰ ਇੱਦਾਂ ਦੀਆਂ ਐਗਜ਼ਾਮਪਲਾਂ ਵਾ, ਬੱਚੇ ਸੱਤਰ ਪਰਸੈਂਟ ਪਲੱਸ ਸਕਾਲਰਸ਼ਿਪ ਲੈ ਗਏ ਆਪਣੀਆਂ ਅਗਲੀਆਂ ਸਾਲਾਂ ਦੇ। ਸਰ ਗੈਪ ਵਾਲੇ ਬੱਚੇ ਸੀ, ਇੱਥੇ ਰਿਫਿਊਜ਼ਲਾਂ ਲੱਗੀਆਂ ਹੋਈਆਂ ਸੀ, ਮਤਲਬ ਕਿ ਉੱਥੇ ਇੰਨਾ ਸਿਰਾ ਲਾਇਆ। ਮੈਂ ਹਮੇਸ਼ਾ ਹਰ ਬੱਚੇ ਨੂੰ ਇਹੀ ਕਹਿੰਦਾ ਹੁੰਦਾ, ਬੇਟਾ ਸਾਰੀ ਉਮਰ ਕੰਮ ਕਰਨਾ, ਦੋ ਕੁ ਸਾਲ ਕਿਸੇ ਤਰ੍ਹਾਂ ਠੋਕ ਕੇ ਲਾ ਦੀਂ, ਕਿਸੇ ਤਰ੍ਹਾਂ ਕਰਕੇ ਨੰਬਰਾਂ ਦੇ ਵਿੱਚ ਨਾ ਰਵੇ। ਹਾਂ, ਕਈ ਬੱਚੇ ਸਰ ਪਛਤਾ ਵੀ ਰਹੇ ਆ, ਕਈ ਸਰ ਇੱਥੇ ਬੱਚੇ ਮੇਰੇ, ਮੈਂ ਤਾਂ ਕਹੂੰਗਾ ਕਿ ਉਹੀ ਨਾ ਕਿ ਜਦ ਤੱਕ ਵੀਜ਼ਾ, ਪਰ ਮੈਂ ਕਹਿੰਦਾ ਹੁੰਦਾ ਕਿ ਸਾਡੇ ਲਈ ਸਾਰੇ ਕਈ ਵਾਰੀ ਬੱਚੇ ਇੱਥੇ ਬਹੁਤ ਜ਼ਿਆਦਾ ਮਤਲਬ ਕਿ ਜ਼ਿਆਦਾ ਕਲੋਜ਼ ਹੁੰਦੇ, ਪਰ ਉਹ ਕਈ ਵਾਰੀ ਹੁਣ ਉਹ ਮਤਲਬ ਕਿ ਸੋਸ਼ਲ ਮੀਡੀਆ ਤੋਂ ਡਰਦੇ ਆ ਗੱਲ ਕਰਨਾ ਕਿ ਯਾਰ ਕਾਲਜ ਜਦੋਂ ਚੇਂਜ ਕਰਨਾ ਕਿ ਯਾਰ ਪਤਾ ਨਹੀਂ ਕੀ ਸੋਚਣਗੇ। ਪਰ ਮੈਂ ਹਰ ਬੱਚੇ ਨੂੰ ਕਹੂੰਗਾ, ਬੇਟਾ ਡਰਨ ਦੀ ਲੋੜ ਨਹੀਂ ਹੈਗੀ। ਐਜ਼ ਏ ਵੱਡਾ ਭਰਾ, ਲਾਈਫ ਦੇ ਵਿੱਚ ਇਹੀ ਆ, ਡਿਸੀਜਨਸ ਹੀ ਹੁੰਦੇ ਜਿਹੜੇ ਤੁਹਾਨੂੰ ਕਦੇ ਅੱਗੇ ਲੈ ਕੇ ਜਾਂਦੇ ਜਾਂ ਲਾਈਫ ਦੇ ਪਿੱਛੇ ਲੈ ਕੇ ਆਉਂਦੇ, ਪਰ ਜ਼ਿੰਦਗੀ 'ਚ ਰੱਬ ਨਾ ਬਹੁਤ ਮੌਕੇ ਦਿੰਦਾ। ਸੋ ਜੇ ਕਿਸੇ ਤੁਹਾਡੇ, ਮੈਂ ਅੱਜ ਸ਼ੋਅ ਉਹਨਾਂ ਵਾਸਤੇ ਆ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ, ਕਿਉਂਕਿ ਨਵਿਆਂ ਕੋਲ ਤਾਂ ਹੁਣ ਆਪਸ਼ਨ ਹੀ ਨਹੀਂ ਬਚੀ ਨਾ ਟਰੈਕ ਤੋਂ ਥੱਲੇ ਉਤਰਨ ਦੀ। ਮੈਂ ਤਾਂ ਨਵਿਆਂ ਨੂੰ ਕਹੂੰਗਾ, ਅੱਜ ਤੱਕ ਵੀ ਜਿੰਨੇ ਵੀ ਬੱਚਿਆਂ ਨੂੰ ਮਤਲਬ ਕਿ ਅੱਜ ਦੇ ਮੌਕੇ ਦੇ ਵੀ, ਕਿਉਂਕਿ ਜਦੋਂ ਬਹੁਤ ਜ਼ਿਆਦਾ ਰਸ਼ ਵੀ ਸੀਗਾ ਸਾਡੇ ਕੋਲ, ਜਦੋਂ ਰਿਫਿਊਜ਼ਲਾਂ ਸੀਗੀਆਂ, ਉਦੋਂ ਵੀ ਹਰ ਬੱਚੇ ਨੂੰ ਮਿਲਦੇ ਸੀ, ਅੱਜ ਵੀ ਹਰ ਬੱਚੇ ਨੂੰ ਮਿਲਦੇ ਆ। ਸੋ ਅੱਜ ਮੈਂ ਹੋਰ ਬੱਚਿਆਂ ਦੇ ਅਨਾਉਂਸਮੈਂਟ ਕਰ ਦੇਵਾਂ ਸਰ, ਚੌਵੀ ਕੁ ਜੁਲਾਈ ਤੋਂ ਬਾਅਦ ਸਰ ਅਸੀਂ ਮੈਂ Canada ਜਾ ਰਿਹਾ ਫॉਰ ਵੀਹ ਕੁ ਦਿਨ, ਤੁਸੀਂ ਉੱਥੇ ਇੱਕ ਰਵਾਂਗੇ ਅਰਾਊਂਡ ਆ ਸਰ। ਤੇ ਐਗਜ਼ੈਕਟ ਡੇਟ ਵੀ ਜਿਹੜੀਆਂ ਕਿ ਮੈਂਸ਼ਨ ਅਸੀਂ ਤੁਹਾਨੂੰ ਕਰ ਦਾਂਗੇ B C ਤੇ ਟੋਰਾਂਟੋ ਦੇ ਵਿੱਚ। ਜਿਹੜੇ ਬੱਚੇ ਕਿਸੇ ਤਰ੍ਹਾਂ ਦੇ ਵੀ, ਮੈਂ ਤਾਂ ਕਹੂੰਗਾ ਸੀ ਕਿ ਉਹ ਇਸ ਵੇਲੇ ਵੀ ਸਟਕ ਫੀਲ ਕਰ ਰਹੇ ਆ, ਕਿਉਂਕਿ ਮੈਨੂੰ ਪਤਾ ਉਹ ਬੱਚੇ ਇਸ ਵੇਲੇ ਥੋੜ੍ਹੇ ਫਸੇ ਜ਼ਰੂਰ ਹੋਏ ਜਿਹਨਾਂ ਦੇ Work Permit ਖਤਮ ਹੋਣ ਜਾ ਰਹੇ ਆ। ਸੋ ਬਿਲਕੁਲ ਤੁਸੀਂ ਅੱਜ ਦੀ ਡੇਟ ਦੁਬਾਰਾ ਫੇਰ ਸਲਾਹ ਲਈ ਬੇਟਾ, ਤੁਸੀਂ ਸਾਨੂੰ ਜ਼ਰੂਰ ਇੱਕ ਵਾਰੀ ਕੰਟੈਕਟ ਕਰ ਸਕਦੇ ਸਾਡੇ ਇੰਸਟਾਗ੍ਰਾਮ ਤੇ। ਸੋ ਜ਼ਰੂਰ ਮਿਲੋ, ਕਿਉਂਕਿ ਇੰਸਟਾਗ੍ਰਾਮ ਤੇ ਜਿਹੜੀ ਇੱਕ ਆਈਡੀ ਆ ਨਾ ਫੋਲੋ ਕੀਤੀ ਹੋਈ ਆ ਪਿਨਕਲ ਤੀਰਥ ਸਿੰਘ, ਉਹ ਮੇਰੀ ਪਰਸਨਲ ਆਈਡੀ ਆ। ਜ਼ਰੂਰ ਉੱਥੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ, ਜ਼ਰੂਰ ਪਰਸਨਲੀ ਤੁਸੀਂ ਮਿਲ ਸਕਦੇ ਆ। ਇਹ ਮੈਂ ਵਪਾਰ ਤੋਂ ਅਲੱਗ ਦੀ ਗੱਲ ਆ, ਕਿ ਡੱਲਾ ਸਰ ਨੇ ਵਪਾਰ ਦੀ ਗੱਲ ਨਹੀਂ ਕਦੇ ਕੀ ਸੱਚਾਈ ਹੈ ਉਹ ਚੀਜ਼ਾਂ ਦੀ। ਸੋ ਅੱਜ ਵੀ ਜਿਹੜੇ ਬੱਚੇ ਉੱਥੇ ਚਾਹੇ ਸਾਡੇ ਕੋਲ ਗਏ ਆ, ਕੋਈ ਸਲਾਹ ਚਾਹੁੰਦੇ ਆ, ਤੇ ਡੈਫੀਨੇਟਲੀ ਬੇਟਾ ਤੁਸੀਂ ਸਾਡੇ ਨਾਲ ਇੱਕ ਵਾਰੀ ਦੁਬਾਰਾ ਕੰਟੈਕਟ ਕਰ ਸਕਦੇ। ਵਪਾਰ ਨਹੀਂ ਮੈਂ ਕਹੂੰਗਾ, ਹਾਂ ਰਾਹ ਜੇ ਆਪਣੀ ਸਮਝ ਨਾ ਪਾ ਸਕੇ ਇੱਕ ਵਾਰੀ ਦੁਬਾਰਾ ਫਿਰ, ਤੇ ਉਹਦੇ ਵਾਸਤੇ ਪੂਰਾ ਐਫਰਟ ਲਾਵਾਂਗੇ। ਤੇ ਬਾਕੀ ਸਾਡੇ ਕੋਲ ਹਰ ਬੱਚਾ, ਕਿਉਂਕਿ ਇਹ ਮੈਂ ਤਾਂ ਕਹੂੰਗਾ ਉਹ ਬੱਚੇ ਜਾਣਦੇ ਆ ਜਿਹੜੇ ਸਾਡੇ ਕੋਲੋਂ ਗਏ ਵੀ ਨਹੀਂ, ਪਰ ਸੋਸ਼ਲ ਮੀਡੀਆ 'ਚ ਬਹੁਤ ਇੱਕ ਸਾਡੀ ਵੱਡਾ ਪਰਿਵਾਰ ਆ। ਚਾਹੇ ਮੇਰੇ ਤੋਂ ਵੀਜ਼ਾ ਨਹੀਂ ਵੀ ਲੱਗਾ, ਸੋ ਚਾਹੇ ਸਾਡੇ ਕੋਲੋਂ ਵੀਜ਼ਾ ਬਾਹਰੋਂ ਲਵਾਏ ਆ, ਪਰ ਹਾਂ ਸੁਣਦੇ ਰਹੇ। ਸੋ ਸਾਰਿਆਂ ਦਾ ਬਹੁਤ ਬਹੁਤ thank you. ਸੋ ਮੈਂ ਰੱਬ ਦਾ ਕਹਿੰਦੇ ਨਾ ਆਭਾਰੀ ਆ, ਮਤਲਬ ਕਿ ਬਹੁਤ ਥੈਂਕਫੁਲ ਆ ਡੱਲਾ ਸਰ ਦਾ ਵੀ ਕਿ ਇਸ ਮੰਚ ਤੇ ਕਿ ਬਹੁਤ ਲੰਬੇ ਸਮੇਂ ਤੋਂ ਕਿ ਦੁਆਵਾਂ ਦਾ ਹਿੱਸੇਦਾਰ ਡੱਲਾ ਸਰ ਦੇ ਨਾਲ ਮੈਂ ਵੀ, ਅਸੀਂ ਦੋਨੋਂ ਜਾਣੇ ਬਣੇ ਆ ਕਿ ਖਾਸ ਤੌਰ ਤੇ ਉਸ ਸਮੇਂ ਤੇ ਜਦੋਂ ਬੱਚਿਆਂ ਨੇ ਹਿੰਮਤਾਂ ਛੱਡਤੀਆਂ ਸੀ, ਪਰ ਫਿਰ ਵੀ ਅਸੀਂ ਕੰਟੀਨਿਊ ਲੱਗੇ ਰਵਾਂਗੇ ਹਮੇਸ਼ਾ, ਕਿਉਂਕਿ ਹੁਣ ਉਹ ਸਮਾਂ ਆ ਗਿਆ ਇੱਕ ਵਾਰੀ ਫੇਰ ਤੋਂ ਵੀਜ਼ਾ ਵੂਜ਼ਾ ਔਖਾ ਨਹੀਂ ਹੈਗਾ, ਬਟ ਸਹੀ ਸਲਾਹ ਤੁਹਾਨੂੰ ਲੌਂਗ ਟਰਮ ਦੇ ਵਿੱਚ ਸਿਰੇ ਜ਼ਰੂਰ ਲਾ ਸਕਦੀ ਆ। ਸੋ ਇੱਕ ਛੋਟਾ ਜਿਹਾ ਕਿ ਮੈਂ ਗੱਲ ਕਹੂੰਗਾ, ਜ਼ਿੰਦਗੀ 'ਚ ਤੁਹਾਡਾ ਸਲਾਹਕਾਰ ਕੌਣ ਆ, ਜ਼ਿੰਦਗੀ 'ਚ ਤੁਹਾਡੇ ਆਲੇ ਦੁਆਲੇ ਚਾਰ ਪੰਜ ਬੰਦੇ ਕੌਣ ਆ, ਉਹ ਡਿਸਾਈਡ ਕਰਦੇ ਆ ਤੁਹਾਡਾ ਆਉਣ ਵਾਲਾ ਕੱਲ੍ਹ ਕੌਣ ਹੋਊਗਾ। ਸੋ ਹਮੇਸ਼ਾ ਆਪਣੀ ਸੰਗਤੀ ਵਧੀਆ ਰੱਖੋ, ਹਮੇਸ਼ਾ ਆਪਣੇ ਸਲਾਹਕਾਰ ਵਧੀਆ ਰੱਖੋ, ਤੇ ਜ਼ਿੰਦਗੀ 'ਚ ਜੋ ਵੀ ਤੁਹਾਨੂੰ ਕੋਈ ਸਲਾਹ ਦਿੰਦਾ ਵਾ, ਸਿਰਫ ਇੱਕ ਚੀਜ਼ ਨੋਟ ਕਰਕੇ ਰੱਖੋ ਕਿ ਇਸ ਸਲਾਹ 'ਚ ਸਾਹਮਣੇ ਵਾਲੇ ਬੰਦੇ ਦਾ ਫਾਇਦਾ ਜ਼ਿਆਦਾ ਜਾਂ ਸਾਡੀਆਂ ਦੋਨਾਂ ਧਿਰਾਂ ਦਾ ਜ਼ਿਆਦਾ ਫਾਇਦਾ ਹੈਗਾ ਵਾ। ਸੋ ਸੋਚ ਸਮਝ ਕੇ ਜਿਹੜਾ ਕੀ ਆ ਫੈਸਲੇ ਲਓ ਜ਼ਿੰਦਗੀ ਦੇ ਵਿੱਚ। ਸੋ ਬਿਲਕੁਲ ਸਰ, ਸਾਰੇ ਬੱਚਿਆਂ ਦਾ thank you, ਤੇ ਸਰ ਬਹੁਤ ਬੱਚੇ ਯਾਦ ਕਰਦੇ ਆ।
ਛੋਟੀ ਜਿਹੀ ਗੱਲ, ਉਹ ਬੱਚੇ ਅੱਜ ਔਖੇ ਨੇ ਜਿਨ੍ਹਾਂ ਨੇ ਤੁਸੀਂ ਕਿਹਾ ਸੀ ਕਾਲਜ ਨਾ ਬਦਲਿਓ Canada ਜਾ ਕੇ, ਤੇ ਕਾਲਜ ਬਦਲ ਗਏ।
ਸਰ ਔਖਾ ਸੌਖਾ ਤਾਂ ਮੈਂ ਤਾਂ ਕਹੂੰਗਾ ਇੱਕ ਮੰਨਣ ਦੀ ਗੱਲ ਹੈਗੀ ਆ, ਤੇ ਕਿਉਂਕਿ ਜੇ ਔਖਾ ਵੀ ਹੋਊਗਾ ਤਾਂ ਕੋਈ ਡਿਸਾਈਡ ਤਾਂ ਨਹੀਂ ਕਰੂਗਾ, ਕਿਉਂਕਿ ਇਹ ਚੀਜ਼ਾਂ ਨਾ ਕਹਿੰਦੇ ਨਾ ਇਹਦਾ ਕੋਈ ਨਾਪਦੰਡ ਨਹੀਂ ਹੈਗਾ, ਕਿਉਂਕਿ ਅਸੀਂ ਹਰ ਚੀਜ਼ ਨਾਲ ਸਰ ਪੈਸੇ ਨਾਲ ਤੋਲਦੇ ਹਾਂ ਕਿ ਹਾਂ ਵੀ ਇਹ ਬੰਦਾ ਅੱਜ ਇੰਨਾ ਪੈਸਾ ਕਮਾ ਰਿਹਾ, ਅੱਜ ਇਹ ਬੱਚਾ ਘੱਟ ਪੈਸਾ ਕਮਾ ਰਿਹਾ। ਹਾਂ ਇਹ ਚੀਜ਼ ਦੀ ਸੱਚਾਈ ਜ਼ਰੂਰ ਆ, ਬੱਚਾ ਸਟੱਕ ਜ਼ਰੂਰ ਆ। ਜਿਹੜੇ ਬੱਚੇ ਨੇ ਸਰ ਕਾਲਜ ਚੇਂਜ ਕੀਤਾ, ਉਹਦੇ ਪੇਰੈਂਟਸ ਨਹੀਂ ਮੇਰੇ ਤੋਂ ਅੱਜ ਤੱਕ ਕਦੀ ਦੁਬਾਰਾ ਕਦੀ ਆਏ ਕਿ ਹਾਂ ਵੀ ਕਿ ਸਾਡਾ ਬੱਚਾ ਔਖਾ ਸੌਖਾ, ਕਿਉਂਕਿ ਡਿਸੀਜਨ ਲਏ ਆ। ਤੇ ਬਟ ਹਾਂ ਉਹ ਪੇਰੈਂਟਸ ਮੇਰੇ ਤੋਂ ਜ਼ਰੂਰ ਜ਼ਰੂਰ ਆਏ ਆ ਜਿਨ੍ਹਾਂ ਦੇ ਬੱਚੇ ਔਖੇ ਲੱਗੇ, ਸਪੈਸ਼ਲੀ thank you ਕਹਿਣ ਆਏ ਆ। ਸਰ ਇੱਕ ਨੰਬਰ ਨਹੀਂ ਆ, ਇਹ ਨੰਬਰ ਬਹੁਤ ਵੱਡਾ ਵਾ। ਸੋ ਮੈਂ ਤੁਹਾਨੂੰ ਦੱਸ ਰਿਹਾ ਕਿ ਕਈ ਵਾਰੀ ਸਾਡਾ ਮਨ ਵੀ ਜਦੋਂ ਡੋਲਦਾ, ਯਾਰ ਕਿਆ ਯਾਰ ਕਸਟਮਰ ਕਦੀ ਸਾਹਮਣੇ ਵਾਲਾ ਬੰਦਾ ਖੁਸ਼ ਤਾਂ ਹੁੰਦਾ ਨਹੀਂ। ਕੋਈ ਨਾ ਸੌ ਬੰਦਾ ਚੰਗਾ ਤੁਹਾਡੇ ਕੋਲ ਆਵੇ, ਇੱਕ ਬੰਦਾ ਵੀ ਮਾੜਾ ਆ ਜਾਵੇ ਨਾ, ਸਾਰੀ ਦਿਹਾੜੀ ਉਹੀ ਦਿਮਾਗ 'ਚ ਘੁੰਮਦਾ ਰਹਿੰਦਾ। ਸੋ ਸਾਡੇ ਨਾਲ ਵੀ ਉਹ ਚੀਜ਼ਾਂ ਹੁੰਦੀਆਂ, I'm human human being as well, ਜਿੰਨੇ ਮਰਜ਼ੀ ਅਸੀਂ ਪੋਜ਼ਿਟਿਵ ਰਹਿ ਲਈਏ, ਬਟ ਹਾਂ ਰੱਬ ਨਾਲ ਦੀ ਨਾਲ ਹੀ ਫਿਰ ਜਵਾਬ ਦਿੰਦਾ, ਉਹ ਨਹੀਂ ਟਰੈਕ ਤੋਂ ਨਹੀਂ ਥੱਲੇ ਉਤਰਨਾ। ਤੇ ਹਾਂ ਸਰ ਬੱਚੇ ਤੰਗ ਹੋਏ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਬੱਚੇ ਜੇ ਲਿਟਰਲੀ ਗੱਲ ਕਰਾਂ ਤੰਗ ਹੀ ਆ ਨਾ ਸਰ ਇਸ ਵੇਲੇ, ਕਿ ਬਾਅਦ ਚੋਂ ਬੱਚਾ ਪਛਤਾਇਆ, ਕਿਉਂਕਿ ਰਿਫੰਡ ਦੇ ਵਿੱਚ ਫੀਸਾਂ ਉਹਨਾਂ ਦੀਆਂ ਬਹੁਤ ਕੱਟੀਆਂ ਗਈਆਂ। ਬਾਅਦ ਚੋਂ ਜਦ ਤੱਕ ਉਹਨੂੰ ਪਤਾ ਲੱਗਾ, ਕਿਉਂਕਿ ਅਸੀਂ ਤਾਂ ਜੇ ਸ਼ੁਰੂ ਤੋਂ ਕਹਿੰਦੇ ਹੁੰਦੇ ਸੀ ਆਪਣੇ ਤਿੰਨ ਮਹੀਨੇ ਪਹਿਲਾਂ ਸਾਂਭ ਲਈ ਮੇਰਾ ਬੱਚਾ, ਤਿੰਨ ਮਹੀਨੇ ਤੋਂ ਬਾਅਦ ਤੂੰ ਆਪ ਤਕੜਾ ਫੈਸਲੇ ਲੈਣ ਸਲਾਹਕਾਰ ਬਣ ਜਾਣਾ, ਤੂੰ ਆਪ ਤਕੜਾ, ਲੋਕਾਂ ਦੇ ਮਗਰ ਨਾ ਲੱਗੀ। Canada ਦੇ ਵਿੱਚ ਸਰ ਬੱਚਿਆਂ ਨੂੰ ਏਜੰਟ ਬਣਾ ਲਿਆ ਗਿਆ ਸੀ ਪਿਛਲੇ ਸਮੇਂ 'ਚ, ਸਰ ਸਭ ਪਤਾ ਸਰਕਾਰਾਂ ਨੂੰ। ਸੋ ਬੱਚਿਆਂ ਨੂੰ ਏਜੰਟ ਬਣਾ ਲਿਆ ਕਿ ਆਪਣੀ Commission ਦੇ ਕਰਕੇ ਪੰਜ ਪੰਜ ਸੌ ਡਾਲਰ ਪਿੱਛੇ ਕਰਕੇ ਬਹੁਤ ਕੁਝ ਬੱਚਿਆਂ ਨਾਲ ਕੀਤਾ ਗਿਆ, ਪਰ ਜਿਹੜੇ ਟਿਕੇ ਰਹੇ ਉਹਨਾਂ ਦਾ ਫਾਇਦਾ ਬਹੁਤ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੰਡਰਡ ਪਰਸੈਂਟ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਹੋਰ ਬਹੁਤ ਜਿਹੜਾ ਕੀ ਆ ਫਾਇਦਾ ਹੋਏਗਾ। ਬਟ ਸਿਰਫ ਲੱਗੇ ਰਹੋ, ਡਟੇ ਰਹੋ, ਸ਼ਾਰਟਕਟ ਨਹੀਂ ਮਾਰਨਾ ਜ਼ਿੰਦਗੀ ਸਰ ਕਦੀ।
ਚਲੋ, ਸ਼ਾਰਟਕਟ ਨਹੀਂ ਮਾਰਨਾ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਗੱਲ ਕਰੋ।
Canada ਵੀ ਮੈਂ ਬੱਚਿਆਂ ਨੂੰ ਕਹੂੰਗਾ ਜ਼ਰੂਰ ਸਾਡੇ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਬੇਟਾ ਤੁਸੀਂ ਸਾਡੇ ਨਾਲ ਜੇ ਮਿਲਣਾ ਚਾਹੁੰਦੇ ਤੇ ਜ਼ਰੂਰ ਬੇਟਾ ਤੁਸੀਂ ਸਾਨੂੰ ਮਿਲ ਸਕਦੇ।
ਚਲੋ, ਬਹੁਤ ਬਹੁਤ ਧੰਨਵਾਦ।